ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਤੇ ਚਲੋ ਜੀ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਵਾਅਦਾ ਕੀਤਾ ਸੀ ਕਿ 21 ਸਤੰਬਰ ਦੀ ਵੀਡੀਓ, ਜਿਸ ਦਿਨ ਹੈ masiya, ਉਹ ਮੈਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੀ, ਜ਼ਰੂਰ ਬਣਾਵਾਂਗੀ ਤੇ ਉਹ ਮੈਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। 21 ਸਤੰਬਰ 2025, ਜਿਸ ਦਿਨ ਹੈ masiya, ਠੀਕ ਹੈ। ਪਰ ਸੰਜੋਗ ਦੇਖੋ, masiya ਦੇ ਨਾਲ, masiya ਤਾਂ ਹੈ ਪਰ masiya ਦੇ ਨਾਲ ਹੀ ਆ ਰਿਹਾ ਹੈ, ਲੱਗ ਰਿਹਾ ਹੈ ਸੂਰਜ ਗ੍ਰਹਿਣ। ਯੈਸ, ਸੁਣ ਕੇ ਹੈਰਾਨ ਰਹਿ ਗਏ ਹੋਵੋਗੇ ਕਿਉਂਕਿ ਹੈਰਾਨੀ ਦੀ ਗੱਲ ਹੀ ਹੈ, 7 ਸਤੰਬਰ ਨੂੰ ਆਈ ਸੀ ਪੂਰਨਮਾਸ਼ੀ ਤੇ ਨਾਲ ਹੀ ਲੱਗਿਆ ਸੀ ਚੰਦਰ ਗ੍ਰਹਿਣ ਤੇ ਹੁਣ masiya ਦੇ ਵੇਲੇ, masiya ਦੇ ਦਿਨ ਇਨਫੈਕਟ ਲੱਗ ਰਿਹਾ ਹੈ ਸੂਰਜ ਗ੍ਰਹਿਣ, ਠੀਕ ਹੈ। ਤੇ ਦੇਖੋ, ਤੁਹਾਨੂੰ ਘਰ ਬੈਠੇ ਬੈਠੇ, ਜੇ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਹੋ, ਹਰ ਇੱਕ ਚੀਜ਼ ਦੀ ਖਬਰ ਤੁਹਾਡੇ ਤੱਕ ਅਸੀਂ ਲੈ ਕੇ ਆਂਦੇ ਹੀ ਹਾਂ। ਤੁਹਾਨੂੰ ਹਰ ਚੀਜ਼ ਦੀ ਖਬਰ ਵੀ ਦੇਵਾਂਗੇ, ਕੀ ਤੁਹਾਡੇ ਵਾਸਤੇ ਅੱਛਾ ਹੈ, ਕੀ ਤੁਹਾਨੂੰ ਸਾਵਧਾਨੀ ਵਰਤਣੀਆਂ ਹੈ, ਸਭ ਤੁਹਾਡੇ ਵਾਸਤੇ ਅਸੀਂ ਬੈਠੇ ਬਿਠਾਏ ਘਰ ਵਿੱਚ ਲੈ ਕੇ ਆਂਦੇ ਹਾਂ। ਹੁਣ ਗੱਲ ਕੀ ਹੈ ਕਿ ਸੂਰਜ ਗ੍ਰਹਿਣ ਜੋ ਲੱਗ ਰਿਹਾ ਹੈ, ਉਹਦੇ ਵਿੱਚ ਡਰਨ ਦੀ ਸਭ ਤੋਂ ਪਹਿਲੇ ਨੋਟ ਕਰ ਲਓ ਜ਼ਰੂਰਤ ਨਹੀਂ ਹੈ। ਕਿਉਂ? ਕਿਉਂਕਿ ਇਹ ਸੂਰਜ ਗ੍ਰਹਿਣ ਸਭ ਤੋਂ ਪਹਿਲੀ ਗੱਲ ਤਾਂ ਇੰਡੀਆ ਵਿੱਚ ਨਹੀਂ ਲੱਗ ਰਿਹਾ ਹੈ, ਪਰ ਇਹ ਸੂਰਜ ਗ੍ਰਹਿਣ ਜੋ ਹੈ ਨਾ, ਪਾਏਗਾ ਅੱਠ ਰਾਸ਼ੀਆਂ ਦੇ ਉੱਤੇ ਬਹੁਤ ਵਧੀਆ ਇਫੈਕਟ ਤੇ ਦੋ ਰਾਸ਼ੀਆਂ ਨੂੰ ਰਹਿਣਾ ਹੈ ਸਾਵਧਾਨ। ਤੇ ਉਹ ਅੱਠ ਰਾਸ਼ੀਆਂ ਕਿਹੜੀਆਂ ਹਨ ਤੇ ਉਹ ਦੋ ਰਾਸ਼ੀਆਂ ਕਿਹੜੀਆਂ ਹਨ ਜਿਨ੍ਹਾਂ ਨੂੰ ਸਾਵਧਾਨ ਰਹਿਣਾ ਹੈ, ਉਹ ਅਸੀਂ ਅੱਜ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਨਾਲ ਦੇ ਨਾਲ ਜੋ ਪ੍ਰੈਗਨੈਂਟ ਲੇਡੀਜ਼ ਹੈ, ਉਹ ਜ਼ਰੂਰ ਆਪਣਾ ਧਿਆਨ ਰੱਖਣ, ਕਿਉਂਕਿ ਬਾਅਦ ਵਿੱਚ ਪਛਤਾਣ ਨਾਲੋਂ ਅੱਛਾ ਹੈ ਕਿ ਥੋੜੀ ਸਾਵਧਾਨੀ ਰੱਖ ਲਿੱਤੀ ਜਾਵੇ, ਕਿਉਂਕਿ ਬੇਸ਼ੱਕ ਗ੍ਰਹਿਣ ਇੰਡੀਆ ਵਿੱਚ ਨਹੀਂ ਲੱਗ ਰਿਹਾ, ਪਰ ਸੂਰਜ, ਸਨ ਤਾਂ ਇੱਕੋ ਹੀ ਹੈ ਨਾ ਪੂਰੇ ਵਰਲਡ ਵਿੱਚ, ਪੂਰੇ ਵਿਸ਼ਵ ਵਿੱਚ, ਠੀਕ ਹੈ। ਤੇ ਚਲੋ ਜੀ, ਹੁਣ ਆ ਜਾਂਦੇ ਹਾਂ ਮੇਨ ਟੌਪਿਕ ਤੇ। ਅੱਜ ਦੀ ਵੀਡੀਓ ਵਿੱਚ ਮੈਂ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਐਸੇ ਜ਼ੋਰਦਾਰ, ਐਸੇ ਵਧੀਆ ਸਾਤਵਿਕ ਉਪਾਅ ਜੋ ਤੁਸੀਂ 21 ਸਤੰਬਰ masiya ਵਾਲੇ ਦਿਨ ਕਰਨੇ ਹਨ, ਕਿਉਂਕਿ ਇਹ ਜਿਹੜੀ masiya ਹੈ, masiya ਵਾਲੇ ਦਿਨ ਜੋ ਹੈ ਪਿਤਰੀ masiya ਜਿਹਨੂੰ ਕਿਹਾ ਜਾ ਰਿਹਾ ਹੈ, ਕਿਉਂਕਿ ਸ਼ਰਾਧ ਚੱਲ ਰਹੇ ਹਨ, ਠੀਕ ਹੈ। ਇਸ masiya ਤੇ ਜੇ ਤੁਸੀਂ ਜਿਹੜਾ ਵੀ ਉਪਾਅ ਕਰਦੇ ਹੋ ਨਾ, ਮੈਂ ਤੁਹਾਨੂੰ ਕਹਿ ਰਹੀ ਹਾਂ, ਸਾਰਾ ਸਾਲ ਤੁਹਾਨੂੰ ਪੈਸਿਆਂ ਦੀ ਕਮੀ ਤਾਂ ਬਿਲਕੁਲ ਵੀ ਨਹੀਂ ਰਹੇਗੀ, ਠੀਕ ਹੈ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਕਿਹਾ ਕਿ ਇਸ ਵਾਰ ਦੀ masiya ਨੂੰ ਪਿਤਰੀ masiya ਕਿਹਾ ਜਾਂਦਾ ਹੈ, ਕਿਉਂਕਿ 21 ਸਤੰਬਰ ਨੂੰ ਹੀ ਸ਼ਰਾਧ ਖਤਮ ਹੋ ਰਹੇ ਹਨ, ਠੀਕ ਹੈ। ਤੇ ਅੱਜ ਦੀ ਵੀਡੀਓ ਵਿੱਚ ਮੈਂ ਉਹਨਾਂ ਵਾਸਤੇ ਵੀ ਦੱਸਣਾ ਚਾਹ ਰਹੀ ਹਾਂ ਜੋ ਸ਼ਰਾਧ ਵਿੱਚ ਕੁਝ ਕਰਨਾ ਚਾਹੁੰਦੇ ਹਨ ਪਰ ਕੁਝ ਨਹੀਂ ਕਰ ਪਾਏ, ਤਾਂ ਉਹ 21 ਸਤੰਬਰ ਨੂੰ ਇੱਕ ਐਸਾ ਵਧੀਆ ਤੁਹਾਨੂੰ ਉਪਾਅ ਦੱਸਾਂਗੀ ਜਿਸ ਦੇ ਨਾਲ ਜੇ ਤੁਹਾਨੂੰ ਟਾਈਮ ਨਹੀਂ ਮਿਲਿਆ, ਕੁਝ ਨਹੀਂ ਹੋਇਆ, ਤੁਹਾਡੇ ਪਿਤਰ, ਤੁਹਾਡੇ ਪੂਰਵਜ ਇੰਨੇ ਖੁਸ਼ ਹੋ ਜਾਣਗੇ, ਜਿਸ ਦੇ ਨਾਲ ਤੁਹਾਨੂੰ ਜੋ ਵੀ ਪਰੇਸ਼ਾਨੀ ਆ ਰਹੀ ਹੈ ਨਾ, ਉਹਨਾਂ ਦੇ ਕਰਕੇ ਉਹ ਕੋਈ ਪਰੇਸ਼ਾਨੀ ਨਹੀਂ ਆਏਗੀ। ਤੇ ਅੱਜ ਜੋ ਮੈਂ ਤੁਹਾਡੇ ਵਾਸਤੇ ਉਪਾਅ ਲੈ ਕੇ ਆਈ ਹਾਂ, ਉਹ ਸਾਰਿਆਂ ਨੇ ਹੀ ਕਰਨਾ ਹੈ, ਕਿਉਂਕਿ ਇਹ ਜੋ ਉਪਾਅ ਹਨ ਸਾਡੇ ਪੂਰਵਜਾਂ ਨੂੰ ਖੁਸ਼ ਕਰਨ ਦਾ ਉਪਾਅ ਹੈ। ਭਾਵੇਂ ਤੁਹਾਡੀ ਕੁੰਡਲੀ ਵਿੱਚ ਪਿਤਰ ਦੋਸ਼ ਹੈ ਜਾਂ ਪਿਤਰ ਦੋਸ਼ ਨਹੀਂ ਵੀ ਹੈ, ਤਾਂ ਵੀ ਤੁਸੀਂ ਸਾਰਿਆਂ ਨੇ ਇਹ ਉਪਾਅ ਕਰਨਾ ਹੀ ਕਰਨਾ ਹੈ। ਕਿਉਂ? ਕਿਉਂਕਿ ਇਸ ਉਪਾਅ ਦੇ ਕਰਦਿਆਂ ਹੀ ਤੁਸੀਂ ਦੇਖਣ ਵਾਲੇ ਹੋ ਚਮਤਕਾਰ। ਹੁਣ ਚਮਤਕਾਰ ਸਾਰਿਆਂ ਦੇ ਲਈ ਹੋਣਗੇ ਅਲੱਗ-ਅਲੱਗ। ਜਿਨ੍ਹਾਂ ਦੇ ਘਰ ਪੈਸਿਆਂ ਦੀ ਕਮੀ ਹੈ, ਕਲਹ ਕਲੇਸ਼ ਰਹਿੰਦਾ ਹੈ ਘਰ ਵਿੱਚ, ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ, ਕੋਈ ਵੀ ਕੰਮ ਅਟਕਿਆ ਹੋਇਆ ਹੈ ਨਾ, ਉਹ ਸਭ ਪੂਰਾ ਹੋਏਗਾ। ਹੁਣ ਹੁੰਦਾ ਕੀ ਹੈ, ਸਾਨੂੰ ਸਮਝ ਨਹੀਂ ਆਉਂਦਾ ਕਿ ਅਸੀਂ ਇੰਨੇ ਸਾਰੇ ਪਾਠ ਕਰਦੇ ਹਾਂ, ਹੈ ਨਾ, ਪਾਠ, ਪੂਜਾ, ਸਤਸੰਗ ਕਰਵਾ ਲਿੱਤੇ, ਉਪਾਅ ਕਰ ਲਿੱਤੇ, ਜੋ ਹੋ ਸਕਦਾ ਸੀ ਸਭ ਕਰ ਲਿਆ, ਪਰ ਮੁਸੀਬਤਾਂ ਖਤਮ ਹੋਣ ਦਾ ਨਾਮ ਨਹੀਂ ਲੈਂਦੀਆਂ। ਇਸ ਤਰ੍ਹਾਂ ਦਾ ਹੁੰਦਾ ਹੈ ਨਾ ਤੁਹਾਡੇ ਸਾਰਿਆਂ ਦੇ ਨਾਲ? ਤੇ ਉਸ ਦਾ ਅੱਜ ਮੈਂ ਤੁਹਾਨੂੰ ਰੀਜ਼ਨ ਦੱਸਦੀ ਹਾਂ, ਕਾਰਨ ਦੱਸਦੀ ਹਾਂ। ਕਈ ਵਾਰੀ ਜਾਣੇ ਵਿੱਚ ਜਾਂ ਅਣਜਾਣੇ ਵਿੱਚ ਸਾਡੇ ਕੋਲ ਨਾ ਕੀ ਹੁੰਦਾ, ਗਲਤੀਆਂ ਹੋ ਜਾਂਦੀਆਂ ਹਨ ਆਪਣੇ ਬਜ਼ੁਰਗਾਂ ਲਈ, ਆਪਣੇ ਜਿਸ ਤਰ੍ਹਾਂ ਕਿ ਜੋ ਸਾਡੀ ਪੀੜ੍ਹੀ ਦਰ ਪੀੜ੍ਹੀ ਜੋ ਸਾਡੇ ਬਜ਼ੁਰਗ ਸੀ, ਦਾਦਾ ਦਾਦੀ, ਨਾਨਾ ਨਾਨੀ, ਪੜਦਾਦਾ ਪੜਦਾਦੀ, ਹੈ ਨਾ, ਈਵਨ ਕਿ ਆਪਣੇ ਪੇਰੈਂਟਸ ਨਾਲ ਵੀ। ਤੇ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਕੋਲੋਂ ਕੋਈ ਗਲਤੀ ਹੋਈ ਹੋਵੇ, ਤੁਹਾਡੀ ਫੈਮਿਲੀ ਦਾ ਕੋਈ ਪਿੱਛੋਂ ਦੀ ਪੀੜ੍ਹੀ ਦਰ ਪੀੜ੍ਹੀ ਕਿਸੇ ਦੀ ਗਲਤੀ ਹੋ ਸਕਦੀ ਹੈ, ਕਿਸੇ ਨੇ ਜਾਣਬੁੱਝ ਕੇ ਜਾਂ ਅਣਜਾਣੇ ਵਿੱਚ ਕਿਸੇ ਕੋਲ ਗਲਤੀ ਹੋ ਗਈ ਹੋਵੇ, ਜਿਸ ਦਾ ਤੁਹਾਨੂੰ ਭੁਗਤਾਨ ਕਰਨਾ ਪੈ ਰਿਹਾ ਹੋਵੇ, ਠੀਕ ਹੈ? ਕਿਉਂਕਿ ਜੋ ਸਾਡੇ ਪੂਰਵਜ ਹੁੰਦੇ ਹਨ ਨਾ, ਸਾਡੇ ਤੋਂ ਜੇ ਨਾਰਾਜ਼ ਹੋਣ ਤਾਂ ਉਹ ਸਾਡੇ ਬੱਚਿਆਂ ਨੂੰ ਨੁਕਸਾਨ ਪਹੁੰਚਾਉਂਦੇ ਹਨ, ਸਾਨੂੰ ਨਹੀਂ। ਤਾਂ ਕਿ ਜੇ ਸਾਡੇ ਬੱਚੇ ਪਰੇਸ਼ਾਨ ਹੋਣਗੇ, ਦਰਦ ਤਾਂ ਸਾਨੂੰ ਹੀ ਹੋਏਗਾ ਨਾ। ਤੇ ਬਸ ਇੱਕ ਤਾਂ ਇਸੇ ਚੀਜ਼ ਨੂੰ ਆਪਾਂ ਦੂਰ ਕਰਨ ਦੇ ਲਈ ਉਪਾਅ ਲੈ ਕੇ ਆਏ ਹਾਂ। ਦੂਜਾ masiya, ਕਿਉਂਕਿ ਇਹ ਪਿਤਰੀ masiya ਹੈ, ਉਸ ਤੋਂ ਰਿਲੇਟਡ ਹੀ ਅੱਜ ਅਸੀਂ ਉਪਾਅ ਮੈਂ ਤੁਹਾਨੂੰ ਦੱਸਣ ਆਈ ਹਾਂ। ਨਾਲ ਦੇ ਨਾਲ ਸੂਰਜ ਗ੍ਰਹਿਣ ਦੀਆਂ ਥੋੜੀ ਜਿਹੀਆਂ ਸਾਵਧਾਨੀਆਂ ਹਨ ਤੇ ਸੂਰਜ ਗ੍ਰਹਿਣ ਵਿੱਚ ਤੁਸੀਂ, ਭਾਵੇਂ ਉਹ ਇੰਡੀਆ ਵਿੱਚ ਨਹੀਂ ਲੱਗ ਰਿਹਾ, ਫਿਰ ਵੀ ਆਪਾਂ ਨੂੰ ਕੁਝ ਕਰਨਾ ਹੈ। ਨਾਲ ਦੇ ਨਾਲ ਉਹ ਰਾਸ਼ੀਆਂ ਵੀ ਮੈਂ ਦੱਸਣ ਵਾਲੀ ਹਾਂ, ਜਿਹੜੀਆਂ ਅੱਠ ਰਾਸ਼ੀਆਂ ਦਾ ਤੇ ਬਹੁਤ ਹੀ ਵਧੀਆ ਸਮਾਂ ਸ਼ੁਰੂ ਹੋ ਜਾਏਗਾ 21 ਸਤੰਬਰ ਤੋਂ, ਤੇ ਦੋ ਰਾਸ਼ੀਆਂ ਨੂੰ ਸਾਵਧਾਨ ਰਹਿਣਾ ਹੈ। ਤੇ ਚਲੋ ਜੀ, ਹੁਣ ਸਭ ਤੋਂ ਪਹਿਲੇ ਆਪਾਂ ਸ਼ੁਰੂਆਤ ਕਰਦੇ ਹਾਂ। ਇੱਕ ਐਸਾ ਉਪਾਅ ਮੈਂ ਦੱਸਣ ਵਾਲੀ ਹਾਂ ਜੋ ਕਿ ਸਿਰਫ ਘਰ ਦੀ ਲੇਡੀਜ਼ ਨੇ ਕਰਨਾ ਹੈ, ਠੀਕ ਹੈ? ਘਰ ਦੀ ਲੇਡੀਜ਼ ਨੇ ਕਰਨਾ ਹੈ। ਤਨ ਮਨ ਧਨ ਦੇ ਨਾਲ, ਸ਼ਰਧਾ ਦੇ ਨਾਲ ਤੁਸੀਂ ਇਹ ਉਪਾਅ ਕਰ ਲੈਣਾ ਹੈ। ਕਿਸ ਦਿਨ? 21 ਸਤੰਬਰ ਮੱਸਿਆ ਵਾਲੇ ਦਿਨ, ਠੀਕ ਹੈ? ਸਵੇਰੇ 5:30 ਵਜੇ। ਦੇਖੋ, ਇੱਕ ਦਿਨ ਦਾ ਟਾਈਮ ਹੈ, ਜੇ ਤੁਸੀਂ ਲੇਟ ਵੀ ਉੱਠਦੇ ਹੋ ਤਾਂ ਉਸ ਦਿਨ ਪਲੀਜ਼ ਜਲਦੀ ਉੱਠ ਜਾਓ, ਠੀਕ ਹੈ? 5:30 ਵਜੇ ਉੱਠ ਕੇ ਨਹਾ ਧੋ ਲੈਣਾ ਹੈ, ਠੀਕ ਹੈ? ਸਿਰ ਢੱਕਣਾ ਹੈ, ਚੱਪਲ ਉਤਾਰ ਦੇਣੀ ਹੈ, ਇੱਕ ਦੀਪਕ ਜਲਾਣਾ ਹੈ, ਦੀਆ ਜਲਾਣਾ ਹੈ, ਠੀਕ ਹੈ? ਦੀਵਾ ਲੈ ਲਓ। ਪਹਿਲੇ ਹੀ ਮੈਂ ਇਸ ਕਰਕੇ ਵੀਡੀਓ ਪਾ ਦਿੰਦੀ ਹਾਂ ਤਾਂ ਕਿ ਤੁਸੀਂ ਸਾਮਾਨ ਦੀ ਤਿਆਰੀ ਕਰ ਲਓ। ਵੈਸੇ ਤਾਂ ਦੀਵਾ ਕੋਈ ਮਿੱਟੀ ਦਾ ਦੀਵਾ ਲੈਣਾ ਹੈ, ਕੋਈ ਮਹਿੰਗਾ ਨਹੀਂ ਹੈ, ਕੁਝ ਨਹੀਂ ਹੈ, ਠੀਕ ਹੈ? ਇੱਕ ਦੀਵਾ ਲੈਣਾ ਹੈ, ਉਸ ਦੇ ਅੰਦਰ ਤੇਲ ਪਾ ਕੇ ਦੋ ਬੱਤੀਆਂ ਜਲਾਣੀਆਂ ਹਨ, ਇੱਕ ਰਾਈਟ ਸਾਈਡ ਤੇ, ਇੱਕ ਲੈਫਟ ਸਾਈਡ ਤੇ। ਪਰ ਇਸ ਦੇ ਵਿੱਚ ਸ਼ਰਤ ਕੀ ਹੈ ਕਿ ਜਦੋਂ ਤੱਕ ਦੀਵਾ ਜਲੇਗਾ, ਤਬ ਤੱਕ ਤੁਸੀਂ ਉੱਥੇ ਹੀ ਖੜੇ ਰਹਿਣਾ ਹੈ, ਠੀਕ ਹੈ, ਹੁਣ ਤੁਸੀਂ ਕਹੋਗੇ ਇੰਨੀ ਦੇਰ ਅਸੀਂ ਖੜੇ ਰਹਾਂਗੇ? ਉਹਦਾ ਵੀ ਮੈਂ ਤੁਹਾਨੂੰ ਇਲਾਜ ਦੱਸ ਦਿੰਦੀ ਹਾਂ, ਉਪਾਅ ਦੱਸ ਦਿੰਦੀ ਹਾਂ। ਕਰਨਾ ਕੀ ਹੈ, ਉਸ ਦੀਵੇ ਦੇ ਅੰਦਰ ਜਿਹੜਾ ਤੁਸੀਂ ਤੇਲ ਪਾਣਾ ਹੈ, ਉਨਾ ਹੀ ਤੇਲ ਪਾਣਾ ਹੈ ਜੋ ਜ਼ਿਆਦਾ ਤੋਂ ਜ਼ਿਆਦਾ 5 ਮਿੰਟ ਜਾਂ 2-3 ਮਿੰਟ ਹੀ ਜਲੇ। ਠੀਕ ਹੈ, ਉਨਾ ਹੀ ਤੇਲ ਪਾਓ ਤੇ ਤਬ ਤੱਕ ਉੱਥੇ ਖੜੇ ਰਹਿਣਾ ਹੈ, ਹੱਥ ਜੋੜ ਕੇ ਅਰਦਾਸ ਕਰਨੀ ਹੈ ਆਪਣੇ ਪੂਰਵਜਾਂ ਦੇ ਲਈ, ਜੋ ਵੀ ਤੁਹਾਨੂੰ ਛੱਡ ਕੇ ਚਲੇ ਗਏ ਹਨ, ਕਿ ਜਾਣੇ ਅਣਜਾਣੇ ਵਿੱਚ ਜੇ ਸਾਡੇ ਕੋਲੋਂ ਕੋਈ ਗਲਤੀ ਹੋਈ ਹੈ ਤੇ ਸਾਨੂੰ ਮਾਫ ਕਰੋ। ਤੁਹਾਨੂੰ ਪਤਾ ਹੈ ਕਿ ਇਹ ਸ਼ਰਾਧ ਚੱਲ ਰਹੇ ਹਨ ਤਾਂ ਸਾਡੇ ਪੂਰਵਜ ਇਸ ਸਮੇਂ ਨੀਚੇ ਆਂਦੇ ਹੀ ਆਂਦੇ ਹਨ। ਠੀਕ ਹੈ, ਉਹ ਨੇੜੇ ਹੋ ਕੇ ਤੁਹਾਡੀ ਅਰਦਾਸ ਸੁਣਨਗੇ, ਕਿਉਂਕਿ ਬੱਚੇ ਜਦੋਂ ਰੋ ਕੇ ਮਾਫੀ ਮੰਗਦੇ ਹਨ ਤਾਂ ਜ਼ਰੂਰ ਸਾਹਮਣੇ ਵਾਲੇ ਮਾਫ ਕਰਦੇ ਹਨ, ਮਾਂ ਪਿਓ ਤਾਂ ਖਾਸ ਕਰਕੇ ਕਰਦੇ ਹੀ ਹਨ, ਸਾਡੇ ਪੂਰਵਜ ਹਨ ਉਹ। ਠੀਕ ਹੈ, ਉਹਨਾਂ ਤੋਂ ਮਾਫੀ ਮੰਗਣੀ ਹੈ ਤੇ ਤਬ ਤੱਕ ਸਿਰ ਢੱਕ ਕੇ ਉੱਥੇ ਖੜੇ ਰਹਿਣਾ ਹੈ ਜਦੋਂ ਤੱਕ ਦੀਵੇ ਵਿੱਚ ਉਹ ਲੋ ਜਲ ਰਹੀ ਹੈ। ਜਿਵੇਂ ਹੀ ਦੀਵਾ ਬੁਝੇਗਾ, ਇੱਕ ਪੋਲੀਥੀਨ ਪਹਿਲੇ ਹੀ ਤਿਆਰ ਕਰਕੇ ਰੱਖਣਾ ਹੈ, ਉਸ ਪੋਲੀਥੀਨ ਦੇ ਅੰਦਰ ਉਹ ਦੀਵਾ ਪਾ ਲੈਣਾ ਹੈ ਤੇ ਲਗਾਤਾਰ 21 ਸਤੰਬਰ ਤੱਕ ਇਹ ਕੰਮ ਹੁਣੇ ਤੋਂ ਹੀ ਜਦੋਂ ਮੇਰੀ ਵੀਡੀਓ ਦੇਖੋਗੇ ਸ਼ੁਰੂ ਕਰ ਦਿਓ। ਠੀਕ ਹੈ, ਲਗਾਤਾਰ ਵੈਸੇ ਤਾਂ 7 ਦਿਨ ਕਰਨਾ ਚਾਹੀਦਾ ਹੈ, ਪਰ ਹੁਣ ਮੈਨੂੰ ਨਹੀਂ ਪਤਾ ਇਹ ਵੀਡੀਓ ਤੁਹਾਨੂੰ ਕਦੋਂ ਤੱਕ ਪਹੁੰਚੇਗੀ। ਜਦੋਂ ਹੀ ਪਹੁੰਚੇ ਉਸ ਦਿਨ ਤੋਂ ਹੀ ਘਰ ਦੀ ਲੇਡੀਜ਼ ਇਹ ਕੰਮ ਕਰੋ। ਠੀਕ ਹੈ, ਤੁਸੀਂ ਦੇਖੋਗੇ ਚੀਜ਼ਾਂ ਕਿਸ ਤਰ੍ਹਾਂ ਮੂਵ ਹੋਣਗੀਆਂ, ਬੱਚਿਆਂ ਦੇ ਕੰਮ, ਰੁਕੇ ਹੋਏ ਕੰਮ, ਸਾਰੇ ਕੰਮ ਤੁਹਾਡੇ ਪੂਰੇ ਹੋਣੇ ਸ਼ੁਰੂ ਹੋ ਜਾਣਗੇ। ਠੀਕ ਹੈ, ਇਹ ਤਾਂ ਇੱਕ ਕੰਮ ਤੁਸੀਂ ਕਰਨਾ ਹੀ ਕਰਨਾ ਹੈ। ਹੁਣ ਮੈਂ ਤੁਹਾਨੂੰ ਸੂਰਜ ਗ੍ਰਹਿਣ ਦਾ ਵੀ ਥੋੜਾ ਜਿਹਾ ਦੱਸ ਦਿੰਦੀ ਹਾਂ ਜੋ ਕਿ ਲੱਗਣਾ ਹੈ। ਬਾਅਦ ਵਿੱਚ ਅਸੀਂ ਤੁਹਾਨੂੰ ਦੋ ਹੋਰ ਮੈਂ ਚੀਜ਼ਾਂ ਲੈ ਕੇ ਆਈ ਹਾਂ, ਮੇਨ ਉਪਾਅ ਕਹਿ ਸਕਦੇ ਹੋ, ਉਹ ਸੁਣ ਕੇ ਹੀ ਜਾਣਾ, ਵਿੱਚੋਂ ਵੀਡੀਓ 'ਚ ਭੱਜ ਕੇ ਨਾ ਚਲੇ ਜਾਣਾ, ਤੁਹਾਡੇ ਹੀ ਫਾਇਦੇ ਵਾਸਤੇ ਵੀਡੀਓ ਬਣਾਈ ਜਾਂਦੀ ਹੈ। ਠੀਕ ਹੈ, ਸੂਰਜ ਗ੍ਰਹਿਣ ਜਿਹੜਾ ਲੱਗਣਾ ਹੈ ਉਹ 4.5 ਘੰਟੇ ਲੱਗਣਾ ਹੈ, ਇੰਡੀਆ ਵਿੱਚ ਨਹੀਂ ਲੱਗਣਾ ਹੈ, ਇਸ ਕਰਕੇ ਸੂਤਕ ਕਾਲ ਦੀ ਕੋਈ ਪ੍ਰੋਬਲਮ ਇਸ ਵਾਰ ਨਹੀਂ ਹੈ। ਠੀਕ ਹੈ, ਇਹ ਲੱਗੇਗਾ 4.5 ਘੰਟੇ ਰਾਤੀ 21 ਸਤੰਬਰ ਨੂੰ ਰਾਤੀ 10:59 ਤੋਂ ਲੈ ਕੇ 3:30 ਤੱਕ, ਯਾਨੀ ਕਿ 22 ਸਤੰਬਰ ਚੜ੍ਹ ਜਾਏਗੀ ਪਰ ਹੋਏਗੀ ਤਾਂ ਰਾਤੀ। ਠੀਕ ਹੈ, ਤੇ 10:59 ਤੋਂ 3:30 ਤੱਕ ਲੱਗੇਗਾ ਤੇ ਉਸ ਸਮੇਂ ਤਾਂ ਵੈਸੇ ਸਾਰੇ ਸੁੱਤੇ ਹੀ ਹੋਵੋਗੇ ਤੁਸੀਂ। ਠੀਕ ਹੈ, ਤੇ ਉੱਠ ਕੇ ਸਵੇਰੇ ਇਸ਼ਨਾਨ ਜ਼ਰੂਰ ਕਰ ਲਿਆ ਕਰੋ, ਉਹ ਤਾਂ ਸਾਰੇ ਕਰਦੇ ਹੀ ਕਰਦੇ ਹਨ I think. ਤੇ ਉਹ ਰਾਸ਼ੀਆਂ ਜਿਹੜੀਆਂ ਅੱਠ ਰਾਸ਼ੀਆਂ ਜਿਨ੍ਹਾਂ ਦਾ ਵਧੀਆ ਸਮਾਂ ਸ਼ੁਰੂ ਹੋਣ ਵਾਲਾ ਹੈ, ਉਹ ਦੱਸ ਦਿੰਦੀ ਹਾਂ। ਪਹਿਲੇ ਦੋ ਰਾਸ਼ੀਆਂ ਜਿਨ੍ਹਾਂ ਨੂੰ ਧਿਆਨ ਰੱਖਣਾ ਹੈ, ਕਿਤੇ ਤੁਸੀਂ ਭੱਜ ਨਾ ਜਾਓ ਨਾ ਵੀਡੀਓ ਵਿੱਚ। ਅੱਠ ਰਾਸ਼ੀਆਂ ਜਿਨ੍ਹਾਂ ਦਾ ਵਧੀਆ ਸਮਾਂ ਸ਼ੁਰੂ ਹੋ ਰਿਹਾ, ਉਹਨਾਂ ਦਾ ਤੇ ਪੋਹ ਬਾਰਾ ਹੈ ਹੀ ਹੈ, ਪਰ ਜਿਹੜੀਆਂ ਦੋ ਰਾਸ਼ੀਆਂ ਹਨ ਉਹ ਉਹਨਾਂ ਨੂੰ ਸੁਣ ਕੇ ਜਾਣਾ ਬਹੁਤ ਜ਼ਰੂਰੀ ਹੈ ਕਿ ਧਿਆਨ ਦਿਓ। ਠੀਕ ਹੈ, ਉਹ ਹੈ ਇੱਕ ਵਿਰਗੋ ਤੇ ਇੱਕ ਲਿਬਰਾ। ਠੀਕ ਹੈ, ਯਾਨੀ ਕਿ ਕੰਨਿਆ ਰਾਸ਼ੀ ਤੇ ਤੁਲਾ ਰਾਸ਼ੀਆਂ ਨੇ ਆਪਣਾ ਥੋੜਾ ਜਿਹਾ ਰਿਸ਼ਤੇ ਤੁਹਾਡੇ ਹੋ ਸਕਦਾ ਹੈ ਖਰਾਬ ਹੋਣ ਤੇ ਸਾਵਧਾਨੀਆਂ ਕੀ ਵਰਤਣੀਆਂ ਹਨ ਰਾਈਡਿੰਗ ਕਰਨ ਵੇਲੇ, ਠੀਕ ਹੈ, ਡਰਾਈਵਿੰਗ ਕਰਨ ਵੇਲੇ ਥੋੜਾ ਜਿਹਾ ਧਿਆਨ ਰੱਖੋ ਤੇ ਬਾਕੀ ਹੋਰ ਕੁਝ ਨਹੀਂ ਹੈ। ਅੱਠ ਰਾਸ਼ੀਆਂ ਜਿਹੜੀਆਂ ਹਨ, ਉਹਨਾਂ ਦੇ ਮੈਂ ਨਾਮ ਦੱਸ ਦਿੰਦੀ ਹਾਂ ਤੁਹਾਨੂੰ। ਓਕੇ ਜੀ, ਅੱਠ ਰਾਸ਼ੀਆਂ ਨੋਟ ਕਰਕੇ ਰੱਖ ਲਓ: ਏਰੀਜ਼, ਜੈਮਿਨਾਈ, ਕੈਂਸਰ, ਲੀਓ, ਸੈਜੀਟੇਰੀਅਸ, ਕੈਪਰੀਕੌਰਨ, ਐਕੁਏਰੀਅਸ ਤੇ ਪਾਈਸਿਸ। ਪੰਜਾਬੀ ਵਿੱਚ ਵੀ ਦੱਸ ਦਿੰਦੀ ਹਾਂ: ਮੇਖ ਰਾਸ਼ੀ, ਮਿਥੁਨ ਰਾਸ਼ੀ, ਕਰਕ ਰਾਸ਼ੀ, ਸਿੰਘ ਰਾਸ਼ੀ, ਧਨੂ ਰਾਸ਼ੀ, ਮਕਰ ਰਾਸ਼ੀ, ਕੁੰਭ ਰਾਸ਼ੀ ਤੇ ਮੀਨ ਰਾਸ਼ੀ। ਇਹਨਾਂ ਰਾਸ਼ੀ ਵਾਲਿਆਂ ਦਾ ਹੋ ਰਿਹਾ ਹੈ ਵਧੀਆ ਸਮਾਂ ਸ਼ੁਰੂ। ਤੇ ਚਲੋ ਜੀ, ਹੁਣ ਆ ਜਾਂਦੇ ਹਾਂ ਇੱਕ ਐਸਾ ਉਪਾਅ, ਠੀਕ ਹੈ, ਜੋ ਤੁਸੀਂ ਸਿਰਫ 5 ਮਿੰਟ ਲੱਗਣਗੇ। 21 ਸਤੰਬਰ ਨੂੰ ਮੱਸਿਆ ਵਾਲੇ ਦਿਨ ਕਰ ਲੈਣਾ, ਸਿਰਫ 5 ਮਿੰਟ ਲੱਗਣਗੇ। ਤੁਸੀਂ ਦੇਖੋਗੇ ਪੈਸਿਆਂ ਦੀ ਕਮੀ ਤਾਂ ਤੁਹਾਨੂੰ ਇਸ ਸਾਲ ਬਿਲਕੁਲ ਵੀ ਨਹੀਂ ਆਏਗੀ। ਕਰਨਾ ਕੀ ਹੈ ਤੁਸੀਂ ਕਿ 21 ਸਤੰਬਰ ਨੂੰ ਦੁੱਧ ਵਿੱਚ, ਠੀਕ ਹੈ, ਕੱਚਾ ਦੁੱਧ ਲੈਣਾ ਹੈ, ਦੁੱਧ ਵਿੱਚ ਖੰਡ ਦਾ ਬੂਰਾ, ਠੀਕ ਹੈ, ਚਿੱਟੀ ਖੰਡ ਦਾ ਬੂਰਾ ਮਿਲਾ ਕੇ ਤੁਹਾਡੇ ਉੱਥੇ ਬਰਗਦ ਦਾ ਪੇੜ ਹੋਏਗਾ ਜਾਂ ਪਿੱਪਲ ਦਾ ਦਰਖਤ ਹੋਏਗਾ, ਉੱਥੇ ਜਾ ਕੇ ਤੁਸੀਂ ਪਾ ਕੇ ਆ ਜਾਣਾ ਹੈ। ਤੇ 5 ਮਿੰਟ ਲੱਗਣਗੇ। ਜੇ ਵੀ ਪਿੱਪਲ ਦਾ ਪੇੜ ਜਿੱਥੇ ਵੀ ਹੈ, ਥੋੜਾ ਚਲੇ ਜਾਓਗੇ। ਇਹ ਕੰਮ 21 ਸਤੰਬਰ ਨੂੰ ਜ਼ਰੂਰ, ਜ਼ਰੂਰ, ਜ਼ਰੂਰ ਕਰ ਲੈਣਾ। ਸਾਰਿਆਂ ਨੂੰ ਕਹਿ ਰਹੀ ਹਾਂ, ਤੁਹਾਡੇ ਭਲੇ ਵਾਸਤੇ ਹੀ ਕਹਿ ਰਹੀ ਹਾਂ, ਬਹੁਤ ਬਹੁਤ ਜ਼ਿਆਦਾ ਫਰਕ ਪਏਗਾ, ਤੁਸੀਂ ਦੇਖੋਗੇ। ਠੀਕ ਹੈ, ਹੁਣ ਜੋ ਮੈਂ ਤੁਹਾਨੂੰ ਦੱਸਣ ਵਾਲੀ ਹਾਂ, ਜਿਹੜੇ ਲੋਕ ਮਤਲਬ ਕਹਿੰਦੇ ਨਾ ਕਿ ਅਸੀਂ ਸ਼ਰਾਧ ਤੇ ਕੁਝ ਕਰਨਾ ਸੀ, ਜਾਂ ਕਈ ਲੋਕ ਆਪਣੀ ਜੇਬ ਦੇ ਅਕੋਰਡਿੰਗ ਕਰ ਵੀ ਨਹੀਂ ਪਾਉਂਦੇ, ਕਈ ਲੋਕ ਤਾਂ ਲੰਗਰ ਕਰਵਾ ਦਿੰਦੇ ਹਨ, ਹੈ ਨਾ, ਕੋਈ ਜਾ ਕੇ ਭੰਡਾਰੇ ਵਿੱਚ ਕੁਝ ਦੇ ਕੇ ਆ ਜਾਂਦਾ ਹੈ। ਇਸ ਤਰ੍ਹਾਂ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਕਿ ਤੁਸੀਂ ਘਰ ਬੈਠੇ ਵੀ ਤੁਸੀਂ ਕਰ ਸਕਦੇ ਹੋ। ਇੱਕ ਟੋਕਰੀ ਤਿਆਰ ਕਰਨੀ ਹੈ, ਠੀਕ ਹੈ। ਕਿਸ ਤਰ੍ਹਾਂ? ਇੱਕ ਟੋਕਰੀ ਲੈ ਲਓ, ਠੀਕ ਹੈ, ਇੱਕ ਥਾਲ ਲੈ ਲਓ, ਭਾਵੇਂ ਟੋਕਰੀ ਲੈ ਲਓ। ਉਸ ਦੇ ਅੰਦਰ ਤੁਸੀਂ ਕੀ ਪਾਣਾ ਹੈ? ਥੋੜਾ ਜਿਹਾ ਆਟਾ ਲੈ ਲਓ, ਚਾਵਲ ਲੈ ਲਓ, ਠੀਕ ਹੈ, ਅਨਾਜ ਤਾਂ ਪਾਣਾ ਹੀ ਹੁੰਦਾ ਹੈ। ਕਾਲੀ ਉੜਦ ਦੀ ਦਾਲ, ਕਾਲੀ ਉੜਦ ਹੀ ਕਹਿੰਦੇ ਆ ਜਾਂ ਮਸਰਾਂ ਦੀ ਦਾਲ ਕਹਿੰਦੇ ਆ ਕਾਲੀ, ਠੀਕ ਹੈ, ਮੈਨੂੰ ਕਮੈਂਟ ਵਿੱਚ ਦੱਸ ਦੇਣਾ ਕਿ ਮੈਂ ਗਲਤ ਹੋਵਾਂ ਤਾਂ। ਨਮਕ ਪਾ ਲਓ, ਠੀਕ ਹੈ, ਹਲਦੀ, ਚੀਨੀ, ਚਾਹ ਪੱਤੀ ਥੋੜੀ ਜੀ, ਤਿਲ ਥੋੜਾ, ਕਾਲੇ ਤਿਲ ਦਾ ਬਹੁਤ ਮਹੱਤਵ ਹੈ, ਜ਼ਰੂਰ ਰੱਖਣਾ ਉਸ ਪਲੇਟ ਵਿੱਚ। ਗੁੜ ਪਾਣਾ ਜ਼ਰੂਰੀ ਹੈ ਤੇ ਸਬਜ਼ੀਆਂ ਪਾ ਲਓ, ਹੈ ਨਾ, ਥੋੜੀਆਂ ਜਿਹੀਆਂ, ਪਰ ਤੋਰੀਆਂ ਦੀ ਸਬਜ਼ੀਆਂ, ਵਿਸ਼ੇਸ਼ ਤੌਰ ਤੇ ਤੋਰੀਆਂ ਦੀ ਸਬਜ਼ੀ, ਸੌਰੀ, ਉਹ ਜ਼ਰੂਰ ਰੱਖੋ ਥੋੜੀ ਜੀ। ਮੌਸਮੀ ਜਿਹੜੇ ਫਰੂਟ ਹੁੰਦੇ ਆ, ਇੱਕ ਦੋ ਫਲ ਉਹ ਰੱਖ ਦਿਓ। ਗਾਂ ਦਾ ਘਿਓ ਪਾਣਾ ਬਹੁਤ ਜ਼ਰੂਰੀ ਹੈ, ਗਾਂ ਦੇ ਘਿਓ ਦਾ ਬਹੁਤ ਵਿਸ਼ੇਸ਼ ਮਹੱਤਵ ਹੈ। ਸ਼ਰਾਧਾਂ ਵਾਲੇ ਦਿਨ ਵਿੱਚ ਦੁੱਧ ਜ਼ਰੂਰ ਰੱਖੋ ਤੇ ਆਪਣੀ ਇੱਛਾ ਅਨੁਸਾਰ ਕੋਈ ਭਾਂਡਾ ਰੱਖ ਸਕਦੇ ਹੋ ਕੋਈ, ਜੇ ਤੁਹਾਡੀ ਇੱਛਾ ਹੈ ਤਾਂ, ਠੀਕ ਹੈ। ਇਸ ਤੋਂ ਇਲਾਵਾ ਕੱਪੜਾ ਵੀ ਜੇ ਥੋੜਾ ਦਾਨ ਕਰ ਸਕਦੇ ਹੋ, ਜਾਂ ਫਿਰ ਛਤਰੀ ਦਾਨ ਕਰ ਦਿਓ, ਜਾਂ ਚੱਪਲ ਰੱਖ ਲਓ, ਹੈ ਨਾ। ਇਸ ਤਰ੍ਹਾਂ ਦੀ ਟੋਕਰੀ ਬਣਾ ਕੇ ਰੱਖ ਲਓ। ਤੇ ਜ਼ਰੂਰੀ ਨਹੀਂ ਹੈ ਜੋ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਪੂਰਾ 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 ਪੈਕੇਟ ਹੀ ਰੱਖਣਾ ਹੈ। ਕਟੋਰੀਆਂ ਵਿੱਚ ਪਾ ਕੇ ਵੀ ਥੋੜੀ ਥੋੜੀ ਚੀਜ਼ ਰੱਖ ਸਕਦੇ ਹੋ ਤੇ ਥੋੜਾ ਜਿਹਾ ਕਿ ਆਪਣੀ ਜੇਬ ਦੇ ਅਨੁਸਾਰ ਲਿਫਾਫੇ ਵਿੱਚ 101, 201, 501 ਜ਼ਿਆਦਾ ਪਾਣਾ ਹੈ ਤਾਂ ਤੁਹਾਡੀ ਇੱਛਾ ਦੇ ਉੱਤੇ ਹੈ। ਇਹ ਸਭ ਤਿਆਰ ਕਰਕੇ ਤੁਸੀਂ ਕੀ ਕਰਨਾ ਹੈ, ਇਸ ਟੋਕਰੀ ਨੂੰ ਜਾਂ ਥਾਲ ਤਿਆਰ ਕੀਤਾ ਹੈ, ਇਸ ਨੂੰ 21 ਸਤੰਬਰ ਵਾਲੇ ਦਿਨ, ਮੱਸਿਆ ਵਾਲੇ ਦਿਨ ਕਿਸੇ ਵੀ ਧਾਰਮਿਕ ਸਥਾਨ ਤੇ ਰੱਖ ਕੇ ਆ ਜਾਓ, ਠੀਕ ਹੈ? ਵੀ ਧਾਰਮਿਕ ਸਥਾਨ ਤੇ ਰੱਖ ਆਓ, ਜਾਂ ਕੋਈ ਤੁਹਾਨੂੰ ਤੁਹਾਡੇ ਬਜ਼ੁਰਗ ਕੋਈ ਦਿਖਦਾ ਹੈ ਜੋ ਕਿ ਨੀਡੀ ਹੈ, ਹੈ ਨਾ, ਉਸ ਨੂੰ ਦੇ ਸਕਦੇ ਹੋ। ਜੋ ਦੂਜੇ ਧਰਮ ਦੇ ਲੋਕ ਹਨ, ਪੰਡਿਤ ਨੂੰ ਦੇ ਸਕਦੇ ਹਨ, ਪੁਜਾਰੀ ਨੂੰ ਦੇ ਸਕਦੇ ਹਨ, ਠੀਕ ਹੈ? ਤੇ ਆਪਣੇ ਆਪ ਤੁਸੀਂ ਜਿਵੇਂ ਤੁਹਾਨੂੰ ਲੱਗਦਾ ਹੈ ਧਾਰਮਿਕ ਸਥਾਨ ਤੇ ਜਾ ਕੇ ਰੱਖ ਕੇ ਆ ਸਕਦੇ ਹੋ ਇਸ ਥਾਲ ਨੂੰ, ਇਸ ਟੋਕਰੀ ਨੂੰ। ਇਹਦੇ ਨਾਲ ਤੁਹਾਡੇ ਪਿਤਰਾਂ ਦਾ ਤੁਹਾਨੂੰ ਆਸ਼ੀਰਵਾਦ ਜ਼ਰੂਰ, ਜ਼ਰੂਰ, ਮੈਂ ਕਹਿ ਰਹੀ ਹਾਂ, 1000% ਮਿਲੇਗਾ, ਤੁਹਾਡੀ ਲਾਈਫ ਚੇਂਜ ਹੋ ਸਕਦੀ ਹੈ। ਠੀਕ ਹੈ, ਇਹ ਜੋ ਮੈਂ ਦੱਸਿਆ ਹੈ, ਜੋ ਲੋਕ ਨਹੀਂ ਕਰ ਸਕਦੇ, ਜੋ ਲੋਕ ਨਹੀਂ ਕਰ ਸਕਦੇ, ਸੁਣ ਲਓ, ਜੋ ਕਰ ਸਕਦੇ ਹਨ ਉਹਨਾਂ ਦਾ ਤਾਂ ਬਹੁਤ ਉਹਨਾਂ ਲਈ ਵੈਲ ਐਂਡ ਗੁੱਡ ਹੋ ਜਾਏਗਾ। ਜੋ ਨਹੀਂ ਕਰ ਸਕਦੇ, ਜੋ ਮੈਂ ਤੁਹਾਨੂੰ ਦੱਸਿਆ ਹੈ, ਦੁੱਧ ਵਿੱਚ ਖੰਡ ਦਾ ਬੂਰਾ ਮਿਲਾ ਕੇ ਪਿੱਪਲ ਜਾਂ ਬਰਗਦ ਦੇ ਪੇੜ ਤੇ ਪਾ ਕੇ ਆ ਜਾਣਾ, ਉਸ ਦੇ ਨਾਲ ਵੀ ਤੁਹਾਡਾ ਬਹੁਤ ਭਲਾ ਹੋਣ ਵਾਲਾ ਹੈ। ਤੇ ਨਾਲ ਦੇ ਨਾਲ ਜੋ ਲੇਡੀਜ਼ ਵਾਲਾ ਮੈਂ ਤੁਹਾਨੂੰ ਉਪਾਅ ਦੱਸਿਆ ਹੈ, ਘਰ ਦੀ ਲੇਡੀ ਨੇ 7 ਦਿਨ ਕਰ ਲਓ, ਉਹ ਵੀ ਕੋਈ ਮੁਸ਼ਕਿਲ ਨਹੀਂ ਹੈ। ਜੋ ਵੀ ਮੈਂ ਉਪਾਅ ਲੈ ਕੇ ਆਈ ਹਾਂ, ਸਾਤਵਿਕ ਉਪਾਅ ਹੈ, ਕਰਕੇ ਦੇਖੋ। ਜੋ ਤੁਹਾਨੂੰ ਸਮਝ ਨਹੀਂ ਆ ਰਿਹਾ ਹੈ ਨਾ ਕਿ ਮੁਸੀਬਤਾਂ ਕਿਉਂ ਨਹੀਂ ਖਤਮ ਹੋ ਰਹੀਆਂ, ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਦੂਸਰੀ, ਦੂਸਰੀ ਤੋਂ ਬਾਅਦ ਤੀਜੀ ਆ ਰਹੀ ਹੈ, ਤਾਂ ਇਹ ਸਭ ਖਤਮ ਹੋ ਜਾਣਗੀਆਂ। ਕਰਕੇ ਤਾਂ ਇੱਕ ਵਾਰੀ ਦੇਖੋ, ਤੁਹਾਡੀ ਕਿਸਮਤ ਬਦਲ ਜਾਏਗੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।